ਆਟੇ ਤੇ ਗੁੜ ਦੇ ਪੂੜੇ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਗੁੜ ਦੀ ਲੈ ਲਈ ਤੇ ਇਸ ਨੂੰ ਆਪਾਂ ਡੇਢ ਕੁ ਗਲਾਸ ਪਾਣੀ ਵਿੱਚ ਮਿਕਸ ਕਰ ਲਿਆ। ਤੁਸੀਂ ਜਿਸ ਭਾਂਡੇ ਨਾਲ ਗੁੜ ਮਿਣਿਆ, ਉਸੇ ਭਾਂਡੇ ਨਾਲ ਹੀ ਆਟਾ ਮਿਣਨਾ। ਦੋ ਕੌਲੀਆਂ ਆਪਾਂ ਆਟੇ ਦੀਆਂ ਲੈ ਲਈਆਂ ਇਹਦੇ ਵਿੱਚ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਇਸ ਵਿੱਚ ਕੋਈ ਵੀ ਗਿਲਟੀ ਨਾ ਰਹਿ ਜਾਵੇ। ਜੇ ਤੁਹਾਨੂੰ ਪਾਣੀ ਥੋੜ੍ਹਾ ਲੱਗੇ ਤਾਂ ਤੁਸੀਂ ਇਸ ਵਿੱਚ ਪਾਣੀ ਹੋਰ ਮਿਕਸ ਕਰ ਸਕਦੇ ਹੋ। ਤੇ ਹੁਣ ਆਪਾਂ ਲੋਹੇ ਦਾ ਤਵਾ ਲੈ ਲਿਆ। ਇਸ ਉੱਪਰ ਆਪਾਂ ਚੰਗੀ ਤਰ੍ਹਾਂ ਤੇਲ ਲਾ ਲਿਆ ਸੀ। ਪੂੜੇ ਨੂੰ ਤੁਸੀਂ ਦੋਨਾਂ ਪਾਸਿਆਂ ਤੋਂ ਚੰਗੀ ਤਰ੍ਹਾਂ ਸੇਕਣਾ। ਲੋਹੇ ਦੇ ਤਵੇ ਉੱਪਰ ਪੂੜਾ ਬਹੁਤ ਹੀ ਵਧੀਆ ਬਣਦਾ। ਸਾਉਣ ਦੇ ਮਹੀਨੇ 'ਚ ਹਰ ਘਰ ਵਿੱਚ ਪੂੜੇ ਜ਼ਰੂਰ ਬਣਦੇ ਹਨ। ਇਸੇ ਤਰ੍ਹਾਂ ਤੁਸੀਂ ਦੂਸਰਾ ਪੂੜਾ ਉੱਪਰ ਪਾ ਲੈਣਾ। ਇਸ ਨੂੰ ਤੁਸੀਂ ਚੰਗੀ ਤਰ੍ਹਾਂ ਫੈਲਾ ਲੈਣਾ। ਮੱਠੀ ਮੱਠੀ ਅੱਗ ਤੇ ਤੁਸੀਂ ਪੂੜੇ ਤਿਆਰ ਕਰਨੇ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪੂੜੇ ਨੂੰ ਸੇਕ ਲਵਾਂਗੇ ਦੋਨਾਂ ਪਾਸਿਆਂ ਤੋਂ।
ਪਤਲਾ ਤੂੰ ਜ਼ਿਆਦਾ ਕਰ ਲਈ।
ਜੇ ਤੁਹਾਨੂੰ ਲੱਗੇ ਕਿ ਤੁਹਾਡਾ ਪੂੜਾ ਨਾਲ ਚਿਪਕ ਰਿਹਾ ਤਾਂ ਤੁਸੀਂ ਹੋਰ ਤੇਲ ਲਾ ਸਕਦੇ ਹੋ। ਇਸੇ ਤਰ੍ਹਾਂ ਆਪਣੇ ਪੂੜੇ ਬਣ ਕੇ ਤਿਆਰ ਹੋ ਗਏ। ਤੇ ਆਪਾਂ ਨਾਲ ਬਣਾਈ ਸੀ ਖੀਰ।